Waheguru ji ਕਾ khalsa, waheguru ਜੀ ਕੀ ਫਤਿਹ।
ਰਾਗੁ ਬਿਲਾਵਲੁ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰਾਗੁ ਬਿਲਾਵਲੁ ਦੇ ਅੰਦਰ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਚੌਥੇ ਘਰ ਸੁਰਤਾਲ ਵਿੱਚ ਅੰਮ੍ਰਿਤ ਰੂਪ ਸ਼ਬਦ ਉਚਾਰਨ ਕਰ ਰਹੇ ਹਨ। ਸਤਿਗੁਰੂ ਮੰਗਲ ਕਰਦੇ ਇੱਕ ਜੋ ਅਦੁੱਤੀ ਸਰੂਪ ਬ੍ਰਹਮ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਏਕ ਰੂਪ ਸਗਲੋ ਪਾਸਾਰਾ, ਆਪੇ ਬਨਜ ਆਪ ਬਿਵਹਾਰਾ। ਇੱਕੋ ਹੀ ਚੇਤਨ ਸਰੂਪ ਸਭਨਾਂ ਦੇ ਅੰਦਰ ਹੈ ਅਤੇ ਇੱਕੋ ਦਾ ਹੀ ਸੰਸਾਰ ਰੂਪੀ ਸਗਲੋ ਕਹੀਏ ਸਾਰਾ ਪਾਸਾਰਾ ਵਿਸਤਾਰ ਫੈਲਿਆ ਹੋਇਆ। ਉਹ ਆਪ ਹੀ ਨਾਮ ਦਾ ਬਨਜ ਵਪਾਰ ਰੂਪ ਹੈ ਅਤੇ ਆਪ ਹੀ ਗੁਰੂ ਰੂਪ ਹੋ ਕੇ ਨਾਮ ਦਾ ਜਪਣ ਜਪਾਉਣ ਰੂਪ ਵਪਾਰ ਕਰਨ ਵਾਲਾ ਹੈ। ਐਸੋ ਗਿਆਨ ਬਿਰਲੋਈ ਪਾਏ, ਜਤ ਜਤ ਜਾਈਐ ਤਤ ਦ੍ਰਿਸ਼ਟਾਏ ਰਹਾਉ। ਐਸੋ ਕਹੀਏ ਅਜਿਹਾ ਗਿਆਨ ਵਿਵੇਕ ਕੋਈ ਬਿਰਲੋ ਹੀ ਟਾਵਾਂ ਟਾਵਾਂ ਪੁਰਖ ਹੀ ਪਾਉਂਦਾ। ਜੋ ਪਾ ਲੈਂਦਾ ਫੇਰ ਉਹ ਜਤ ਜਤ ਜਿੱਥੇ ਜਿੱਥੇ ਵੀ ਜਾਣਾ ਕਰਦਾ, ਤਤ ਕਹੀਏ ਉੱਥੇ ਉੱਥੇ ਪਰਮੇਸ਼ਰ ਹੀ ਦ੍ਰਿਸ਼ਟੀ ਵਿੱਚ ਨਜ਼ਰ ਆਉਂਦਾ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਅੱਗੇ। ਅਨਕ ਰੰਗ ਨਿਰਗੁਣ ਇਕ ਰੰਗਾ, ਆਪੇ ਜਲ ਆਪ ਹੀ ਤਰੰਗਾ। ਸਰਗੁਣ ਸਰੂਪ ਵਿੱਚ ਪਰਮੇਸ਼ਰ ਅਨੇਕਾਂ ਰੰਗਾਂ ਰੂਪਾਂ ਨੂੰ ਧਾਰਨ ਕਰਦਾ ਹੈ ਅਤੇ ਨਿਰਗੁਣ ਸਰੂਪ ਵਿੱਚ ਇੱਕ ਰੰਗਾ ਰੰਗ ਵਾਲਾ ਭਾਵ ਅਦਵੈਤ ਸਰੂਪ ਵਿੱਚ ਕੇਵਲ ਆਪ ਹੀ ਰਹਿੰਦਾ। ਆਪ ਹੀ ਜਲ ਪਾਣੀ ਰੂਪ ਹੈ, ਆਪ ਹੀ ਤਰੰਗਾ ਲਹਿਰ ਰੂਪ ਹੈ, ਵਾ ਆਪ ਹੀ ਜਲ ਦੀ ਨਿਆਈ ਚੇਤਨ ਈਸ਼ਰ ਰੂਪ ਹੈ, ਆਪ ਹੀ ਤਰੰਗਾਂ ਦੀ ਨਿਆਈ ਜੀਵ ਰੂਪ ਹੈ। ਆਪ ਹੀ ਮੰਦਰ ਆਪੈ ਸੇਵਾ, ਆਪ ਹੀ ਪੂਜਾਰੀ ਆਪ ਹੀ ਦੇਵਾ। ਆਪ ਹੀ ਮੰਦਰ ਰੂਪ ਹੈ, ਆਪ ਹੀ ਸੇਵਾ ਟਹਿਲ ਰੂਪ ਹੈ, ਆਪ ਹੀ ਪੂਜਾਰੀ ਪੂਜਾ ਕਰਨ ਵਾਲਾ ਹੈ ਅਤੇ ਆਪ ਹੀ ਦੇਵਾ ਦੇਵਤਾ ਰੂਪ ਹੈ। ਅਥਵਾ ਆਪ ਹੀ ਮੰਦਰ ਅਧਿਸ਼ਠਾਨ ਰੂਪ ਹੈ, ਆਪ ਹੀ ਸੇਵਨ ਨਿਸ਼ਚਾ ਰੂਪ ਹੈ, ਆਪ ਹੀ ਪੁਜਾਰੀ ਭਾਵ ਸਿੱਖ ਰੂਪ ਅਤੇ ਆਪ ਹੀ ਦੇਵਾ ਭਾਵ ਗੁਰੂ ਰੂਪ ਹੈ। ਆਪਹਿ ਜੋਗ ਆਪ ਹੀ ਜੁਗਤਾ, ਨਾਨਕ ਕੇ ਪ੍ਰਭ ਸਦ ਹੀ ਮੁਕਤਾ।
ਆਪ ਹੀ ਜੋਗ ਰੂਪ ਭਾਵ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਰੂਪੀ ਜੋਗ ਰੂਪ ਹੈ ਵਾ ਆਪ ਹੀ ਭਗਤੀ ਜੋਗ ਰੂਪ ਹੈ ਅਤੇ ਆਪ ਹੀ ਇਸ ਵਿੱਚ ਜੁੜਿਆ ਹੋਇਆ ਵਾ ਜੁੜਨ ਦੀਆਂ ਜੁਗਤੀਆਂ ਦੱਸਣ ਵਾਲਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸਾਡੇ ਜਨਾਂ ਦੇ ਪ੍ਰਭ ਪਰਮੇਸ਼ਰ ਆਪ ਹਮੇਸ਼ਾ ਹੀ ਮੁਕਤਾ ਮੁਕਤ ਸਰੂਪ ਵਾ ਮੁਕਤੀ ਕਰਨ ਵਾਲੇ ਹੋ। ਬਿਲਾਵਲ ਮਹੱਲਾ ਪੰਜਵਾ। ਆਪ ਉਪਾਵਨ ਆਪ ਸੁਧਰਨਾ, ਆਪ ਕਰਾਵਨ ਦੋਸ ਨ ਲੈਣਾ। ਉਹ ਪ੍ਰਭੂ ਆਪ ਹੀ ਸੰਸਾਰ ਜੀਵਾਂ ਨੂੰ ਪੈਦਾ ਕਰਨ ਵਾਲਾ ਹੈ, ਆਪ ਹੀ ਸਭ ਨੂੰ ਸੁਧਰਨਾ ਸੁਧਾਰਨ ਵਾਲਾ ਵਾ ਆਪ ਹੀ ਸਭ ਨੂੰ ਧਰਨਾ ਕਹੀਏ ਸਹਿਤ ਆਸਰੇ ਦੇ ਕਰਨ ਵਾਲਾ, ਆਪ ਹੀ ਜੀਵਾਂ ਪਾਸੋਂ ਸਾਰੀ ਕਿਰਿਆ ਕਰਾਉਣ ਕਰਦਾ, ਪਰ ਆਪਣੇ ਉੱਪਰ ਕੋਈ ਦੋਸ਼ ਨਹੀਂ ਲੈਣਾ ਕਰਦਾ। ਆਪਨ ਬਚਨ ਆਪ ਹੀ ਕਰਨਾ, ਆਪਨ ਵਿਭਉ ਆਪ ਹੀ ਜਰਨਾ ਰਹਾਉ। ਆਪਨ ਭਾਵ ਆਪ ਹੀ ਬਚਨ ਬਾਣੀ ਮਹਾਵਾਕ ਰੂਪ ਹੈ ਅਤੇ ਆਪ ਹੀ ਉਚਾਰਨ ਕਰਨ ਵਾਲਾ, ਆਪ ਹੀ ਅਨੰਤ ਸ਼ਕਤੀਆਂ ਰੂਪੀ ਵਿਭਉ ਵਿਭੂਤੀ ਵਾਲਾ, ਆਪ ਹੀ ਉਹਨਾਂ ਸ਼ਕਤੀਆਂ ਨੂੰ ਜਰਨਾ ਸਹਾਰਨ ਵਾਲਾ ਹੈ ਰਹਾਉ। ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਆਪ ਹੀ ਮਸਟ ਆਪ ਹੀ ਬੁਲਨਾ, ਆਪ ਹੀ ਅਛਲ ਨ ਜਾਈ ਛਲਨਾ। ਆਪ ਹੀ ਨਿਰਗੁਣ ਸਰੂਪ ਵਿੱਚ ਮਸਟ ਕਹੀਏ ਮਸਤ ਚੁੱਪ ਰੂਪ ਹੈ ਅਤੇ ਆਪ ਹੀ ਸਰਗੁਣ ਸਰੂਪ ਵਿੱਚ ਬੋਲਣਾ ਕਹੀਏ ਬੋਲਣ ਰੂਪ ਹੈ ਵਾ ਆਪ ਹੀ ਸੰਕਲਪਾਂ ਦਾ ਅਭਾਵ ਕਰਕੇ ਗਿਆਨ ਮੌਨ ਵਿੱਚ ਸਥਿਤ ਹੈ ਅਤੇ ਆਪ ਹੀ ਤਤਬੇਤਾ ਰੂਪ ਹੋ ਕੇ ਜਗਿਆਸੂ ਅਧਿਕਾਰੀਆਂ ਨੂੰ ਬੋਲ ਕੇ ਉਪਦੇਸ਼ ਕਰਨ ਵਾਲਾ ਹੈ। ਆਪ ਹੀ ਅਛਲ ਛਲਨ ਤੋਂ ਰਹਿਤ ਸਰੂਪ ਹੈ, ਜੋ ਕਿਸੇ ਕੋਲੋਂ ਛਲਨਾ ਛਲਿਆ ਨਹੀਂ ਜਾਂਦਾ। ਆਪ ਹੀ ਗੁਪਤ ਆਪ ਪ੍ਰਗਟਨਾ, ਆਪ ਹੀ ਘਟ ਘਟ ਆਪ ਅਲਿਪਨਾ। ਆਪ ਹੀ ਨਿਰਗੁਣ ਸਰੂਪ ਵਿੱਚ ਗੁਪਤ ਲੁਕਿਆ ਹੋਇਆ ਸਰੂਪ ਹੈ, ਆਪ ਹੀ ਸਰਗੁਣ ਸਰੂਪ ਕਰਕੇ ਪ੍ਰਗਟਨਾ ਭਾਵ ਪ੍ਰਤੱਖ ਰੂਪ ਹੈ ਵਾ ਆਪ ਹੀ ਮਨਮੁਖਾਂ ਦੇ ਹਿਰਦੇ ਵਿੱਚ ਗੁਪਤ ਰੂਪ ਹੋ ਕੇ ਵਸ ਰਿਹਾ, ਆਪ ਹੀ ਗੁਰਮੁਖਾਂ ਦੇ ਹਿਰਦੇ ਅੰਦਰ ਪ੍ਰਗਟ ਰੂਪ ਹੋ ਕੇ ਵਸ ਰਿਹਾ। ਆਪ ਹੀ ਚਾਰੇ ਖਾਣੀਆਂ ਦੇ ਘਟਾਂ ਘਟਾਂ ਵਿੱਚ ਵਿਆਪਕ ਹੈ। ਆਪ ਹੀ ਸਾਰਿਆਂ ਦੇ ਪਾਪਾਂ ਪੁੰਨਾਂ ਦੀ ਲਿਪਾਏ ਮਾਨਤਾ ਤੋਂ ਅਲਿਪਨਾ ਨਿਰਲੇਪ ਰਹਿੰਦਾ ਹੈ। ਆਪੇ ਅਵਗਤ ਆਪ ਸੰਗ ਰਚਨਾ, ਕਹੋ ਨਾਨਕ ਪ੍ਰਭ ਕੇ ਸਭ ਜਚਨਾ। ਆਪ ਹੀ ਅਵਗਤ ਵਿਅਕਤੀਗਤ ਤੋਂ ਰਹਿਤ ਵਾ ਅਵਗਤ ਪ੍ਰਾਪਤ ਰੂਪ ਹੈ ਵਾ ਆਪ ਹੀ ਅਵਗਤ ਗਿਆਨ ਸਰੂਪ ਹੈ। ਆਪ ਹੀ ਸਾਰਿਆਂ ਦੇ ਨਾਲ ਰਚ ਮਿਚ ਰਿਹਾ ਵਾ ਰਚਨਾ ਵਿੱਚ ਰਚਿਆ ਹੋਇਆ ਸੰਗੀ ਰੂਪ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸਾਰੇ ਪਰਮੇਸ਼ਰ ਦੇ ਹੀ ਜਚਨਾ ਚੋਜ ਕੌਤਕ ਹਨ ਵਾ ਸਾਰੇ ਉਸਦੇ ਜਚਨਾ ਜਾਚਕ ਮੰਗਣ ਵਾਲੇ ਹਨ ਵਾ ਸਾਰੇ ਉਸਦੇ ਜਚਨਾ ਜਾਚੇ ਹੋਏ ਭਾਵ ਮਾਪੇ ਹੋਏ ਹਨ। ਬਿਲਾਵਲ ਮਹੱਲਾ ਪੰਜਵਾ।
ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਰੂਪ ਗਿਆਨ ਤੋਂ ਭੂਲੇ ਭਟਕੇ ਗੁੰਮਰਾਹ ਖੁੰਝੇ ਹੋਏ ਜੀਵਾਂ ਨੂੰ ਜਿਸ ਸਤਿਗੁਰਾਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਹਿਤ ਗਿਆਨ ਦਾ ਮਾਰਗ ਰਸਤਾ ਬਤਾਇਆ, ਦੱਸਣਾ ਕੀਤਾ ਹੈ, ਅਜਿਹਾ ਗੁਰੂ ਵੱਡੇ ਭਾਗਾਂ ਕਰਕੇ ਪ੍ਰਾਪਤ ਕੀਤਾ ਜਾਂਦਾ ਹੈ। ਸਿਮਰ ਮਨਾ RAM ਨਾਮ ਚਿਤਾਰੇ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਹੇ ਮੇਰੇ ਮਨਾ, RAM ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ ਕਰਕੇ ਸਿਮਰ ਯਾਦ ਕਰ। ਗੁਰਾਂ ਦੇ ਪਿਆਰੇ ਚਰਨ ਕਮਲ ਅੰਤঃਕਰਨ ਵਿੱਚ ਵਸ ਰਹੇ ਹਨ। ਰਹਾਉ। ਵਿਸਰਾਮ ਦੇ ਕੇ ਫਰਮਾਉਂਦੇ ਆ, ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਕਾਮ ਵਿਕਾਰ ਦ੍ਰਿਸ਼ਟੀ ਕ੍ਰੋਧ ਗੁੱਸੇ ਲੋਭ ਲਾਲਚ ਅਤੇ ਮੋਹ ਸਨੇਹ ਵਿੱਚ ਜੋ ਮਨ ਲੀਨਾ ਲੀਨ ਮਿਲਿਆ ਹੋਇਆ ਸੀ, ਉਹ ਸਤਿਗੁਰਾਂ ਨੇ ਸਾਰੇ ਬੰਧਨ ਜੰਜਾਲ ਕੱਟ ਕੇ ਮੁਕਤ ਸੁਤੰਤਰ ਕਰ ਦਿੱਤਾ ਹੈ। ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਦੁੱਖ ਸੁੱਖ ਧਾਰਨ ਕਰਦਿਆਂ ਜੀਵ ਜੰਮਦਾ ਹੈ ਅਤੇ ਫੁਨ ਪੁਨਾ ਮੂਆ ਮਰਦਾ ਰਹਿੰਦਾ, ਪਰ ਸਤਿਗੁਰਾਂ ਨੇ ਆਪਣੇ ਚਰਨ ਕਮਲਾਂ ਵਿੱਚ ਆਸਰਮ ਸਥਿਤੀ ਟਿਕਾਣਾ ਅਸਥਾਨ ਦੇਣਾ ਕੀਤਾ ਹੈ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਇਹ ਸਾਰਾ ਸੰਸਾਰ ਜਗਤ ਤ੍ਰਿਸ਼ਨਾ ਈਰਖਾ ਮਾਇਆ ਕਾਲ ਰੂਪੀ ਅੱਗ ਦੇ ਸਾਗਰ ਕਹੀਏ ਸਮੁੰਦਰ ਵਿੱਚ ਡੁੱਬ ਰਿਹਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਸੱਚੇ ਗੁਰਾਂ ਨੇ ਪ੍ਰਤੱਖ ਬਾਹਾਂ ਵਾ ਬਿਰਤੀ ਰੂਪ ਬੁੱਧੀ ਰੂਪੀ ਬਾਹਾਂ ਭੁਜਾ ਨੂੰ ਫੜ ਕੇ ਇਸ ਪ੍ਰਪੰਚ ਤੋਂ ਨਿਸਤਾਰਾ ਤਾਰਨਾ ਕੀਤਾ ਹੈ। ਬਿਲਾਵਲ ਮਹੱਲਾ ਪੰਜਵਾ। ਤਨ ਮਨ ਧਨ ਅਰਪੋ ਸਭ ਆਪਣਾ, ਕਵਨ ਸੁਮਤ ਜਿਤ ਹਰ ਹਰ ਜਪਨਾ। ਪ੍ਰਸ਼ਨ ਸੀ ਕਿ ਹੇ ਮਹਾਰਾਜ, ਉਹ ਕਿਹੜੀ ਸਮੱਤ ਸ੍ਰੇਸ਼ਟ ਮੱਤ ਹੈ ਜਿਸ ਕਰਕੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦੇ ਨਾਮ ਨੂੰ ਜਪਿਆ ਜਾਵੇ? ਗੁਰ ਉੱਤਰ ਦਿੰਦੇ ਆ ਕਿ ਆਪਣੇ ਤਨ ਸਰੀਰ ਦਾ ਮਾਣ, ਮਨ ਦੀ ਮਨੌਤ, ਧਨ ਦੌਲਤ ਦੀ ਹੰਗਤਾ ਆਦਿ ਆਪ ਦਾ ਸਾਰਾ ਕੁਝ ਸਰਬੰਸ ਹੀ ਗੁਰੂ ਨੂੰ ਅਰਪਣ ਭੇਂਟ ਕਰ ਦੇਣਾ, ਇਹ ਸ੍ਰੇਸ਼ਟ ਮੱਤ ਹੀ ਹੈ ਜਿਸ ਕਰਕੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ। ਕਰ ਆਸਾ ਆਇਓ ਪ੍ਰਭ ਮਾਂਗਨ, ਤੁਮ ਪੇਖਤ ਸੋਭਾ ਮੇਰੈ ਆਂਗਨ। ਰਹਾਉ। ਹੇ ਪ੍ਰਭ ਪਰਮੇਸ਼ਰ, ਮੈਂ ਆਸਾ ਉਮੀਦ ਕਰਕੇ ਆਪ ਜੀ ਪਾਸੋਂ ਸੱਚਾ ਨਾਮ ਮੰਗਣ ਲਈ ਆਇਆ ਹਾਂ। ਤੈਨੂੰ ਵੇਖਦਿਆਂ ਭਾਵ ਤੇਰੇ ਦਰਸ਼ਨ ਕਰਕੇ ਮੇਰੇ ਅੰਤঃਕਰਨ ਰੂਪੀ ਆਂਗਨ ਵਿਹੜੇ ਵਿੱਚ ਬਹੁਤ ਭਾਰੀ ਸੋਭਾ ਵਡਿਆਈ ਪ੍ਰਾਪਤ ਹੁੰਦੀ ਵਾ ਤੇਰੀ ਭਗਤੀ ਰੂਪੀ ਸ਼ੋਭਾ ਪ੍ਰਾਪਤ ਹੋ ਜਾਂਦੀ ਹੈ ਵਾ ਤੇਰਾ ਦਰਸ਼ਨ ਮੇਰੇ ਹਿਰਦੇ ਰੂਪੀ ਵਿਹੜੇ ਵਿੱਚ ਭਾਰੀ ਸ਼ੋਭਾ ਦੇਣ ਵਾਲੀ ਹੈ। ਰਹਾਉ।
ਵਿਸਰਾਮ ਦੇ ਕੇ ਪਾਤਸ਼ਾਹ ਕਿਰਪਾ ਕਰ ਰਹੇ ਆ। ਅਨਕ ਜੁਗਤ ਕਰ ਬਹੁਤ ਵਿਚਾਰੋ, ਸਾਧ ਸੰਗ ਇਸ ਮਨਹਿ ਉਧਾਰੋ। ਸ਼ਾਸਤਰਾਂ ਆਦਿ ਦੀਆਂ ਬੇਅੰਤ ਜੁਗਤੀਆਂ ਕਰਕੇ ਅਤੇ ਸਿਮਰਤੀਆਂ ਆਦਿ ਨੂੰ ਬਹੁਤ ਸਾਰਾ ਵਿਚਾਰ ਕੇ ਦੇਖਿਆ, ਪਰ ਸ੍ਰੇਸ਼ਟ ਸੰਤ ਜਨਾਂ ਦੇ ਸਾਧ ਸੰਗਤ ਭਾਵ ਸਾਧ ਸੰਗਤ ਕਰਕੇ ਇਸ ਮਨ ਦਾ ਉਧਾਰ ਹੋਣਾ ਹੈ ਵਾ ਸਾਧ ਸੰਗਤ ਕਰਕੇ ਹੀ ਇਸ ਮਨ ਨੂੰ ਤਾਰਨਾ ਕਰੋ। ਮਤ ਬੁੱਧ ਸੁਰਤ ਨਾਹੀ ਚਤੁਰਾਈ, ਤਾ ਮਿਲੀਐ ਜਾ ਲਏ ਮਿਲਾਈ। ਬੇਨਤੀ ਕਰੀਏ ਕਿ ਹੇ ਪ੍ਰਭੂ, ਮੇਰੇ ਵਿੱਚ ਵਿਹਾਰਾਂ ਦੀ ਮਤ, ਅਕਲ, ਸ਼ਾਸਤਰ ਗਿਆਨ ਦੀ ਸਮਝ ਵਾਲੀ ਬੁੱਧੀ, ਸੁਰਤੀਆਂ ਦੇ ਪਕੜਨ ਵਾਲੀ ਸੁਰਤੀ ਅਤੇ ਵਾਕਾਂ ਕਰਕੇ ਚਤੁਰਾਈ ਸਿਆਣਪ ਵੀ ਨਹੀਂ ਹੈ ਵਾ ਮਤ ਗੁਰਮਤਿ ਦੇ ਬੋਧ ਵਾਲੀ ਬੁੱਧੀ, ਸੋ ਰਤ ਸ੍ਰੇਸ਼ਟ ਰਤ ਪ੍ਰੀਤੀ ਅਤੇ ਕੋਈ ਸਿਆਣਪ ਵੀ ਨਹੀਂ। ਤੇਰੇ ਨਾਲ ਤਦ ਹੀ ਮਿਲ ਸਕੀਦਾ ਜਦ ਤੂੰ ਆਪ ਹੀ ਕਿਰਪਾ ਕਰਕੇ ਮੇਲ ਲਵੇ। ਨੈਣ ਸੰਤੋਖੇ ਪ੍ਰਭ ਦਰਸ਼ਨ ਪਾਇਆ, ਕਹੋ ਨਾਨਕ ਸਫਲ ਸੋ ਆਇਆ। ਹੇ ਪ੍ਰਭ ਪ੍ਰਭੂ, ਜਿਸਨੇ ਤੇਰਾ ਦਰਸ਼ਨ ਦੀਦਾਰ ਪ੍ਰਾਪਤ ਕੀਤਾ ਹੈ, ਉਸ ਦੇ ਪ੍ਰਤੱਖ ਵਾ ਮਨ ਬੁੱਧ ਰੂਪੀ ਨੇਤਰ ਸੰਤੋਖ ਦੇ ਸਹਿਤ ਸੰਤੁਸ਼ਟ ਹੋ ਗਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਦਾ ਹੀ ਸੰਸਾਰ ਤੇ ਆਉਣਾ ਸਫਲਾ ਪ੍ਰਮਾਣੀਕ ਆ ਵਾ ਸਹਿਤ ਗਿਆਨ ਫਲ ਦੇ ਹੈ। ਬਿਲਾਵਲ ਮਹੱਲਾ ਪੰਜਵਾ। ਮਾਤ ਪਿਤਾ ਸੁਤ ਸਾਥ ਨ ਮਾਇਆ, ਸਾਧ ਸੰਗ ਸਭ ਦੂਖ ਮਿਟਾਇਆ। ਮਾਂ ਪਿਓ ਅਤੇ ਸੁਤ ਪੁੱਤਰ ਅਤੇ ਮਾਇਆ ਦੌਲਤ ਅੰਤ ਨੂੰ ਪਰਲੋਕ ਵਿੱਚ ਨਾਲ ਨਹੀਂ ਜਾਂਦੇ। ਸਾਧ ਸੰਗ ਸ੍ਰੇਸ਼ਟ ਸੰਤ ਜਨਾਂ ਦੀ ਸੰਗਤ ਕਰਕੇ ਸਾਰਾ ਜੰਮਣ ਮਰਨ ਦਾ ਦੁੱਖ ਕਸ਼ਟ ਮੇਟ ਲਈਦਾ। ਰਵ ਰਹਿਆ ਪ੍ਰਭ ਸਭ ਮਹਿ ਆਪੇ, ਹਰ ਜਪ ਰਸਨਾ ਦੁਖ ਨ ਵਿਆਪੇ। ਰਹਾਉ। ਜੋ ਪ੍ਰਭੂ ਪਰਮੇਸ਼ਰ ਪਿਆਰਾ ਸਾਰਿਆਂ ਦੇ ਵਿੱਚ ਆਪੇ ਕੀਏ ਆਪ ਹੀ ਰਵ ਵਿਆਪਕ ਹੋ ਰਿਹਾ, ਉਹ ਹਰੀ ਨੂੰ ਜਿਹੜੇ ਪ੍ਰਤੱਖ ਰਸਨਾ ਜੀਭਾ ਵਾ ਪ੍ਰੀਤ ਰੂਪੀ ਜੀਭ ਨਾਲ ਜਪਦੇ, ਉਹਨਾਂ ਨੂੰ ਜੰਮਣ ਮਰਨ ਆਦਿ ਦਾ ਕੋਈ ਵੀ ਦੁੱਖ ਕਸ਼ਟ ਨਹੀਂ ਵਿਆਪੇ ਲੱਗਦਾ। ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਅੱਗੇ ਕਿਰਪਾ ਕਰ ਰਹੇ ਆ। ਤਿਖਾ ਭੂਖ ਬਹੁ ਤਪਤ ਵਿਆਪਿਆ, ਸੀਤਲ ਭਏ ਹਰ ਹਰ ਜਸ ਜਾਪਿਆ। ਸੰਸਾਰੀ ਜੀਵਾਂ ਦਾ ਮਨ ਪਦਾਰਥਾਂ ਦੀ ਤਿੱਖਾ ਪਿਆਸ, ਧਨ ਆਦਿ ਜੋੜਨ ਦੀ ਭੁੱਖ ਅਤੇ ਤ੍ਰਿਸ਼ਨਾ ਦੀ ਤਪਸ਼ ਵਿੱਚ ਬਹੁਤ ਸਾਰਾ ਵਿਆਪਿਆ ਲੱਗਿਆ ਹੋਇਆ। ਜਿਨ੍ਹਾਂ ਨੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਦਾ ਜਸ ਕੀਰਤਨ ਜਪਿਆ, ਗਾਇਨ ਕੀਤਾ, ਉਹ ਮਨ ਕਰਕੇ ਸ਼ਾਂਤ ਹੋ ਗਏ। ਕੋਟ ਜਤਨ ਸੰਤੋਖ ਨ ਪਾਇਆ, ਮਨ ਤ੍ਰਿਪਤਾਨਾ ਹਰ ਗੁਣ ਗਾਇਆ।
ਕਰੋੜਾਂ ਸਾਧਨਾ ਪਦਾਰਥ ਇਕੱਠੇ ਕਰਨ ਦੇ ਯਤਨ ਉਪਾਅ ਕਰਨ ਨਾਲ ਮਨ ਸੰਤੁਸ਼ਟਤਾ ਨੂੰ ਨਹੀਂ ਪ੍ਰਾਪਤ ਕਰਦਾ। ਪਰਮੇਸ਼ਰ ਦੇ ਗੁਣ ਗਾਉਣ ਕਰਕੇ ਹੀ ਹਿਰਦਾ ਤ੍ਰਿਪਤਾਨਾ ਰੱਜ ਜਾਂਦਾ ਹੈ। ਦੇਹੁ ਭਗਤ ਪ੍ਰਭ ਅੰਤਰ ਜਾਮੀ, ਨਾਨਕ ਕੀ ਬੇਨੰਤੀ ਸੁਆਮੀ। ਹੇ ਅੰਤਰਜਾਮੀ, ਅੰਦਰ ਦੀ ਜਾਣਨ ਵਾਲੇ ਪ੍ਰਭੂ ਪਿਆਰੇ ਪਰਮੇਸ਼ਰ, ਸਾਨੂੰ ਆਪਣੀ ਪ੍ਰੇਮਾ ਭਗਤੀ ਦੇਣਾ ਕਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਸੁਆਮੀ ਮਾਲਕ ਪ੍ਰਭੂ, ਸਾਡੇ ਜਨਾਂ ਦੀ ਇਹੋ ਹੀ ਬੇਨੰਤੀ ਭਾਵ ਅਰਦਾਸ ਹੈ। ਬਿਲਾਵਲ ਮਹੱਲਾ ਪੰਜਵਾਂ। ਗੁਰ ਪੂਰਾ ਵਡਭਾਗੀ ਪਾਈਐ, ਮਿਲ ਸਾਧੂ ਹਰ ਨਾਮ ਧਿਆਈਐ। ਪੂਰਨ ਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਵੱਡੇ ਭਾਗਾਂ ਕਰਕੇ ਪ੍ਰਾਪਤ ਕਰੀਦਾ। ਸਾਧੂ ਸ੍ਰੇਸ਼ਟ ਗੁਰਮੁਖ ਜਨਾਂ ਨਾਲ ਮਿਲ ਕਰਕੇ, ਮਿਲਾਪ ਕਰਕੇ ਪਰਮੇਸ਼ਰ ਦੇ ਨਾਮ ਨੂੰ ਆਰਾਧਨਾ ਕਰੀਏ। ਪਾਰ ਬ੍ਰਹਮ ਪ੍ਰਭ ਤੇਰੀ ਸਰਨਾ, ਕਿਲਬਿਖ ਕਾਟੈ ਭਜ ਗੁਰ ਕੇ ਚਰਨਾ ਰਹਾਉ। ਹੇ ਪਾਪਾਂ ਪੁੰਨਾਂ ਤੋਂ ਪਰੇ ਵਿਆਪਕ ਸਰੂਪ ਵਾਹਿਗੁਰੂ ਪਰਮੇਸ਼ਰ, ਅਸੀਂ ਤੇਰੀ ਹੀ ਸ਼ਰਨ ਓਟ ਵਿੱਚ ਪਏ ਹਾਂ। ਅਸੀਂ ਸਤਿਗੁਰੂ ਸਾਹਿਬ ਜੀ ਦੇ ਚਰਨ ਕਮਲਾਂ ਦਾ ਭਜ ਕਹੀਏ ਭਜਨ ਕਰਕੇ, ਭਾਵ ਚਰਨ ਕਮਲਾਂ ਨੂੰ ਹਿਰਦੇ ਵਿੱਚ ਵਸਾ ਕੇ ਸਾਰੇ ਕਿਲਬਿਖ ਪਾਪ ਕੱਟ ਨਿਵਰਤ ਕਰ ਲਏ ਹਨ ਰਹਾਉ। ਵਿਸਰਾਮ ਦੇ ਕੇ ਸਤਿਗੁਰੂ ਕਹਿੰਦੇ ਆ, ਅਵਰ ਕਰਮ ਸਭ ਲੋਕਾਚਾਰ, ਮਿਲ ਸਾਧੂ ਸੰਗ ਹੋਏ ਉਧਾਰ। ਅਵਰ ਹੋਰ ਦੁਨੀਆਂਦਾਰੀ ਦੇ ਕਰਮ ਕਾਂਡ ਸਾਰੇ ਲੋਕਾਚਾਰ, ਲੋਕ ਵਿਹਾਰ, ਲੋਕ ਦਿਖਾਵਾ ਹੀ ਹੈ। ਸਾਧੂ ਸ੍ਰੇਸ਼ਟ ਗੁਰਮੁਖ ਜਨਾਂ ਨੇ ਨਾਲ ਮਿਲਾਪ ਕਰਕੇ ਹੀ ਸੰਸਾਰ ਤੋਂ ਉਧਾਰ ਪਾਰ ਉਤਾਰਾ ਹੁੰਦਾ। ਸਿਮਰਤ ਸਾਸਤ ਵੇਦ ਵਿਚਾਰੇ, ਜਪੀਐ ਨਾਮ ਜਿਤ ਪਾਰ ਉਤਾਰੇ। 27 ਸਿਮਰਤੀਆਂ, 6 ਸ਼ਾਸਤਰ, 4 ਵੇਦ ਨਿਰਣਾ ਕਰਕੇ ਦੇਖ ਲਏ, ਸਭ ਇਹੋ ਰਾਏ ਦਿੰਦੇ ਹਨ ਕਿ ਪਰਮੇਸ਼ਰ ਦਾ ਨਾਮ ਜਪਣਾ ਕਰੀਏ, ਜਿਸ ਨਾਮ ਦੇ ਰਾਹੀਂ ਪਰਮੇਸ਼ਰ ਸੰਸਾਰ ਸਮੁੰਦਰ ਤੋਂ ਪਾਰ ਮੁਕਤ ਰੂਪ ਕਿਨਾਰੇ ਤੇ ਉਤਾਰ ਦਿੰਦਾ। ਜਨ ਨਾਨਕ ਕਉ ਪ੍ਰਭ ਕਿਰਪਾ ਕਰੀਐ, ਸਾਧੂ ਧੂਰ ਮਿਲੈ ਨਿਸਤਰੀਐ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਹੇ ਪ੍ਰਭ ਪਿਆਰੇ ਪਰਮੇਸ਼ਰ, ਸਾਡੇ ਜਨਾਂ ਉੱਤੇ ਆਪਣੀ ਕਿਰਪਾ ਮਿਹਰ ਦ੍ਰਿਸ਼ਟੀ ਕਰੋ, ਤਾਂ ਜੋ ਸਾਨੂੰ ਸ੍ਰੇਸ਼ਟ ਗੁਰਮੁਖ ਜਨਾਂ ਦੀ ਚਰਨ ਧੂੜੀ ਪ੍ਰਾਪਤ ਹੋਵੇ ਤੇ ਅਸੀਂ ਇਸ ਪ੍ਰਪੰਚ ਤੋਂ ਨਿਸਤਰੀਐ ਤਰ ਜਾਈਏ। ਵਾਹਿਗੁਰੂ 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 Waheguru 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 Waheguru। Waheguru, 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 waheguru ji ਕਾ khalsa, waheguru ji ਕੀ ਫਤਿਹ।